ਲੋ ਜੀ, ਅੱਜ ਜਾਣ ਦਾ ਮੌਕਾ ਮਿਲਿਆ ਲੱਕੀ ਢਾਬਾ ਇੰਡੀਅਨ ਐਡ, ਬਿਲਕੁਲ ਜਿਹੜਾ ਹਾਈਵੇ ਦੇ ਉੱਤੇ ਪੈਂਦਾ ਤੇ ਟਰੱਕਾਂ ਵਾਲਿਆਂ ਦੀ ਫੇਵਰੇਟ, ਪਹਿਲੀ ਪਸੰਦ ਆ। ਲਿਖਿਆ ਵੀ ਹੋਇਆ ਪੰਜਾਬੀ ਢਾਬਾ। ਲੋ ਜੀ, ਚਲਦੇ ਹਾਂ ਅੰਦਰ, ਪੀਣੀ ਤੇ ਚਾਹੀਏ ਆਪਾਂ। ਓਪਨ ਹੈਗਾ ਜੀ, ਓਪਨ ਲਿਖਿਆ ਹੋਇਆ, open, O P E N, open.
ਲੋ ਜੀ, ਅਸੀਂ ਪਹੁੰਚ ਕੇ ਅੰਦਰ। ਅੰਦਰ ਜਾ ਕੇ ਦੇਖਿਆ ਤਾਂ ਇੱਕ ਰਿਕਸ਼ਾ ਖੜਾ ਹੋਇਆ ਸੀ।
ਬਣਿਆ ਤਾਂ ਸਾਫ ਸੁਥਰਾ ਹੋਇਆ, ਇਹਨਾਂ ਨੇ ਰਿਕਸ਼ਾ ਵੀ ਰੱਖਿਆ ਹੋਇਆ।
ਹੁਣ ਰਿਕਸ਼ਾ ਚਲਾਉਣ ਵਾਲਾ ਕਿੱਥੋਂ ਲੱਭੀਏ? ਆਪ ਹੀ ਚਲਾਉਣਾ ਪੈਣਾ ਭਾਈ ਇਹ ਤੇ ਰਿਕਸ਼ਾ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਨਾ ਜੀ ਕਾਊਂਟਰ ਇਹਨਾਂ ਦਾ, ਇਹ ਤੇ ਬਿਸਕਿਟ ਪਏ ਸੀ, ਮੱਠੀਆਂ ਪਈਆਂ ਸੀ, ਸ਼ੱਕਰ ਪਾਰੇ, ਲੱਡੂ, ਜਲੇਬੀਆਂ, ਇਮਰਤੀ, ਇੱਦਾਂ ਦਾ ਸਮਾਨ ਪਿਆ ਸੀ ਤੇ ਮੂੰਹ 'ਚ ਪਾਣੀ ਆਈ ਜਾਂਦਾ ਸੀ ਦੇਖ ਦੇਖ ਕੇ। ਫਿਰ ਅਸੀਂ ਕਿਹਾ ਜ਼ਿਆਦਾ ਨਹੀਂ ਦੇਖਣਾ, ਐਵੇਂ ਪਾਣੀ ਜ਼ਿਆਦਾ ਆ ਜਾਏਗਾ ਮੂੰਹ 'ਚ। ਤੇ ਉਸ ਤੋਂ ਬਾਅਦ ਬਾਹਰ ਜੀ ਲੇਡੀਜ਼ ਚੁਗਲੀਆਂ ਚੁਗਲੀਆਂ ਖੇਲਦੀਆਂ ਪਈਆਂ ਸੀ ਤੇ ਉੱਥੇ ਲਿਖਿਆ ਹੋਇਆ ਸੀ ਪੰਜਾਬੀ ਢਾਬਾ ਪੰਜਾਬੀ ਦੇ ਵਿੱਚ। ਤੇ ਚਾਹ ਬਣਾਉਣ ਲਈ ਇਹਨਾਂ ਨੇ ਲਾਤਾ ਜੀ ਤਕਰੀਬਨ ਤਕਰੀਬਨ ਅੱਧਾ ਘੰਟਾ। ਤੇ ਕਹਿੰਦੇ ਜੀ ਸਾਨੂੰ ਪਹਿਲਾਂ ਦੱਸੋ ਤਾਂ ਅਸੀਂ ਸਮਾਨ ਰੈਡੀ ਕਰਦੇ ਹਾਂ। ਅਸੀਂ ਕਿਹਾ ਅਸੀਂ ਤੇ ਚਾਹ ਹੀ ਲੈਣੀ ਸੀ ਯਾਰ ਸਿਰਫ। ਚਲੋ ਚਾਹ ਆ ਗਈ ਹੁਣ ਸਾਡੀ। ਇਹ ਵੱਡਾ ਵੱਡਾ ਲਿਖਿਆ ਹੋਇਆ, ਚਾਹ ਹੈਗੀ ਬਹੁਤ ਗਰਮ ਤੇ ਹੁਣ ਮੈਂ ਤਾਂ ਫਟਾਫਟ ਪੀਣੀ ਸ਼ੁਰੂ ਕਰ ਦਿੱਤੀ। ਮੈਨੂੰ ਤੇ ਚਾਹ ਪੀਣੀ ਬਹੁਤ ਵਧੀਆ ਲੱਗਦੀ ਹੈ। ਚਾਹ ਵਿੱਚ ਸੀਗਾ ਅਦਰਕ ਦਾ, ਸੌਂਫ ਦਾ ਤੇ ਜਵੈਣ ਦਾ ਟੇਸਟ ਵੀ ਆਈ ਜਾਂਦਾ ਸੀ ਕਿਤੇ ਕਿਤੇ। ਮਗਰ ਹੁਣ ਚਾਹ ਪੀਤੀ ਤਾਂ ਥੋੜ੍ਹੀ ਉਤਰੀ ਥਕਾਵਟ ਜਿਹੜੀ ਸਵੇਰ ਦੀ ਹੋਈ ਸੀਗੀ ਤੇ ਪੂਰਾ ਆਨੰਦ ਲਿਆ ਆਪਾਂ। ਉਸ ਤੋਂ ਬਾਅਦ ਜਦੋਂ ਆਪਾਂ ਚੱਲਣ ਲੱਗੇ ਤੇ ਦੇਖਿਆ ਸਕਾਈ ਵੱਲ। ਸਸਕੈਚਵਨ ਨੂੰ ਲੈਂਡ ਆਫ ਲਿਵਿੰਗ ਸਕਾਈਜ਼ ਕਹਿੰਦੇ ਨੇ ਤੇ ਸ਼ਾਮ ਨੂੰ ਸਾਰਾ ਸਕਾਈ ਜਿਹੜਾ ਸੀ ਕਿੰਨਾ ਦੇਖੋ ਬਿਊਟੀਫੁਲ ਕਲਰਸ ਹੈਗੇ ਨੇ। ਚਲੋ ਮਿਲਦੇ ਹਾਂ, ਟੇਕ ਕੇਅਰ।